तो सब तो पहले मैं बहुत सारा शुक्रिया अदा कर हूँ साढ़े पंजाब के चीफ मिनिस्टर साहब सरदार भगवंत सिंह मान जी तो उन्होंने धर्म डॉक्टर गुरप्रीत कौर मान जी जिन्होंने मेरी गल सुनी मेरी सुनवाई की थी, वो इमीजिएट एक्शन लिया मैं रिलीफ मिले ਸਮਾਹੋਂ ਨੇ ਇੰਡੀਪੈਂਡੈਂਟ ਆਫਿਸ ਤੇ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੀ ਆਪਣੀ ਸੁਨੰਧਾ ਸ਼ਰਮਾ ਤੇ ਸਭ ਤੋਂ ਪਹਿਲੇ ਮੈਂ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਹਾਂ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ कौर ਮਾਨ ਜੀ ਜਿਨ੍ਹਾਂ ਨੇ ਮੇਰੀ ਗੱਲ ਸੁਣੀ ਮੇਰੀ ਸੁਣਵਾਈ ਕੀਤੀ ਤੇ ਉਹਦੇ ਤੇ ਇਮੀਡੀਏਟ ਐਕਸ਼ਨ ਲਿਆ ਨਾਲ ਦੀ ਨਾਲ ਮੈਂ ਸ਼ੁਕਰੀਆ ਦਾ ਕਰਦੀ ਹਾਂ ਔਮਨ ਕਮਿਸ਼ਨ ਪੰਜਾਬ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗੇਲ ਜੀ ਸਾਡੇ SSP ਸਾਹਿਬ ਤੇ ਪੂਰੇ ਪੰਜਾਬ ਪੁਲਿਸ ਡਿਪਾਰਟਮੈਂਟ ਦਾ ਬਹੁਤ ਸਾਰਾ ਸ਼ੁਕਰੀਆ ਦਾ ਤੇ ਨਾਲ ਹੀ ਮੈਂ ਸ਼ੁਕਰੇ ਦਾ ਕਰਾਂਗੀ ਪੂਰੀ ਪੰਜਾਬੀ ਇੰਡਸਟਰੀ ਦਾ ਬਹੁਤ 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 ਸ਼ੁਕਰੀਆ ਤੁਸੀਂ ਸਾਰੇ ਇਸ ਔਖੀ ਘੜੀ 'ਚ ਮੇਰੇ ਨਾਲ ਖੜੇ ਦੋ ਸਾਲਾਂ ਦੇ ਸਟਰਗਲ ਤੋਂ ਬਾਅਦ ਮੈਨੂੰ ਰਿਲੀਫ ਮਿਲਿਆ ਤੇ ਮੈਂ ਹੁਣ ਇੱਕ ਇੰਡੀਪੈਂਡੈਂਟ ਆਰਟਿਸਟ ਹਾਂ ਆਈ ऍम ਅ ਫਰੀ ਬird ਨਾ ਤਕ ਪੂਰੀ ਦੁਨੀਆ ਚ ਬੈਠੇ ਮੇਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਹਾਂ ਕਿ ਤੁਸੀਂ ਇਸ ਘੜੀ ਚ ਮੇਰੇ ਨਾਲ ਖੜੇ ਮੇਰੀ ਢਾਲ ਬਣੇ ਮੇਰੀ ਦੁਆ ਹੈ ਕਿ ਸਾਰੇ ਬਿਰਿਆਂ ਮੇਰੇ ਦਿਲ ਤੋਂ ਬਹੁਤ ਸੋਹਣੀਆਂ ਦੁਆਵਾਂ ਤੁਹਾਡੇ ਸਾਰਿਆਂ ਲਈ ਤੇ ਐਸ ਐਨ ਆਰਟਿਸਟ ਮੈਂ ਤੁਹਾਨੂੰ ਇੱਕ ਵਾਦਾ ਕਰਦੀ ਹਾਂ ਕਿ ਹੁਣ ਤੱਕ ਜਿਵੇਂ ਮੈਂ ਤੁਹਾਨੂੰ ਆਪਣੇ ਗਾਣੇ ਰਹੀ ਆਪਣੀ ਫਿਲਮਾਂ ਰਹੀ ਆਪਣੀ ਸ਼ਾਇਰੀ ਰਾਹੀਂ ਆਪਣੇ ਇੰਸਟਾਗ੍ਰam ਆਪਣੇ ਸੋਸ਼ਲ ਮੀਡੀਆ ਰਾਹੀਂ ਤੁਹਾਨੂੰ ਐਂਟਰਟੇਨ ਕਰਦੀ ਆਂ ਮੈਂ ਅੱਗੇ ਵੀ ਤੁਹਾਨੂੰ ਐਂਟਰਟੇਨ ਕਰਦੀ ਰਵਾਂਗੀ ਜਿੱਦਾਂ ਤੁਸੀਂ ਮੇਰਾ ਸਾਥ ਦਿੱਤਾ ਐਦਾਂ ਹੀ ਮੇਰਾ ਸਾਥ ਬਣਾਈ ਰੱਖਿਓ ਮੈਂ ਫਿਰ ਤੋਂ ਬਹੁਤ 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 ਸ਼ੁਕਰੀਆ ਕਰਦੀ ਆਂ ਸਾਡੇ ਸੀਐਮ ਸਾਹਿਬ ਦਾ ਮੈਮ ਗੁਰਪ੍ਰੀਤ ਕੌਰ ਮਾਨ ਜੀ ਦਾ ਮੇਰੀ ਸਾਡੀ ਪੂਰੀ ਪੰਜਾਬੀ ਇੰਡਸਟਰੀ ਦਾ ਤੇ ਸਾਡੇ ਮੇਰੇ ਸਾਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਦਾ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਤੁਹਾਡੇ ਪਰਿਵਾਰ ਹਮੇਸ਼ਾ ਖੁਸ਼ ਰਹੇ ਤੁਹਾਡੇ ਬੱਚੇ ਖੁਸ਼ ਰਹੇ ਸਾਰਿਆਂ ਦੇ ਚੜ੍ਹਦੀਕਲਾ